ਸਲੋਕ ਮਹੱਲਾ ਪਹਿਲਾ। ਆਪੇ ਭਾਂਡੇ ਸਾਜਿਅਨੁ ਆਪੇ ਪੂਰਨ ਦੇਈ।
ਆਪੇ ਭਾਂਡੇ ਸਾਜੀਆਂ, ਸਾਰੇ ਭਾਂਡੇ ਕਿਹਨੇ ਸਾਜੇ ਨੇ? ਆਪੇ ਸਾਜੇ ਨੇ। ਮਿੱਟੀ ਤਾਂ ਉਹਨੇ ਬਣਾਈ ਹੈ। ਆਪੇ ਪੂਰਨ ਦੇ, ਪੂਰਨਤਾ ਕਿਹਨੇ ਦਿੱਤੀ ਹੈ ਨਾ ਭਾਂਡੇ ਨੂੰ? ਜੀਵ ਆਤਮਾ ਜਿੰਨਾ ਚਿਰ ਵਿੱਚ ਹੈ ਭਾਂਡਾ ਪੂਰਨ ਹੁੰਦਾ, ਬੱਚੇ ਤੋਂ ਬੁੜਾ ਤੱਕ ਹੋ ਜਾਂਦਾ, ਪੂਰਾ ਹੁੰਦਾ ਰਹਿੰਦਾ ਭਾਂਡਾ। ਭਾਂਡੇ ਦੀ ਗੱਲ ਹੈ ਹੁਣ ਸਿਰਫ ਸਰੀਰ ਦੀ। ਭਾਂਡਾ ਸਾਜੇ, ਜੇ ਜੀਵ ਆਤਮਾ ਵਿੱਚ ਵੜੀ ਤਾਂ ਭਾਂਡਾ ਸਾਜੇ। ਜੇ ਜੀਵ ਆਤਮਾ ਨਾ ਹੁੰਦੀ ਮਿੱਟੀ ਤਾਂ ਇਹ ਸਰੀਰ ਕਿਵੇਂ ਬਣਦਾ? ਇਸੇ ਨੇ ਭਾਂਡਾ ਸਾਜਿਆ ਇਹ। ਹਾਂ, ਹੁਕਮ ਹੋਇਆ ਇਹਨੂੰ ਵੀ ਸਾਜ ਲੈ ਭਾਈ, ਜਨਮ ਲੈ ਲੈ। ਕੁਝ ਕਲਾ ਦਿੱਤੀ ਹੈ ਇਹਦੇ ਚ ਪਾਈ ਹੈ ਉਹ ਲੱਗਾ, ਪਰ ਸਾਜਿਆ ਤੇ ਨੇ ਆਪੇ। ਜਿਨ ਗੜ ਘੜਿਓ ਸੋ ਗੜ ਮੈਂ ਪਾਵਾ। ਜਿੰਨਾ ਚਿਰ ਹੋਰ ਪੰਕਤੀਆਂ ਦਾ ਸਹਾਰਾ ਨਹੀਂ ਲੈਂਦੇ, ਇੱਥੇ ਆ ਕੇ ਬਹੁਤ ਮੁਸ਼ਕਲ ਹੋ ਜੂ। ਇੱਥੇ ਪਰਮੇਸ਼ਰ ਦਾ ਅਰਥ ਨਹੀਂ ਲੈ ਸਕਦੇ ਅਸੀਂ। ਪਰਮੇਸ਼ਰ ਦਾ ਕਿਤੇ ਹੱਦ ਤੱਕ ਹੈ ਰੋਲ, ਉਹ ਰਚਨਾ 'ਚ ਜ਼ਿਆਦਾ ਹੈ। ਮਿੱਟੀ ਉਹਨੇ ਬਣਾ ਕੇ ਦਿੱਤੀ ਹੈ, ਮਿੱਟੀ ਨਹੀਂ ਬਣਾ ਸਕਦਾ। ਵਸਤੂ ਨਹੀਂ ਇਹਦੇ ਕੋਲ, ਭਾਂਡੇ ਵਾਲੀ ਵਸਤੂ ਉਹਨੇ ਬਣਾ ਕੇ ਦਿੱਤੀ ਹੋਈ ਹੈ। ਹਸਪੀਟਲ ਸਾਰਾ ਉਹਨੇ ਬਣਾਇਆ ਹੋਇਆ, ਖਾਣਾ ਪਾਣਾ ਉਹਨੇ ਬਣਾਇਆ ਹੋਇਆ, ਸਹੂਲਤਾਂ ਸਾਰੀਆਂ ਉਹਨੇ ਦਿੱਤੀਆਂ ਨੇ, ਪਰ ਕੁਛ ਇਹਨੇ ਕਰਨਾ। ਸਰੀਰ ਇਹਨੇ ਬਣਾਇਆ, ਕਾਹਦੇ ਵਾਸਤੇ ਬਣਾਇਆ? ਕੰਨਾਂ ਨੂੰ ਸੂਤ ਕਾ ਟੈਂਪਰੇਰੀ ਕੰਨ ਦੇ ਦਿੱਤੇ, ਬੋਲੇ ਨੂੰ ਮਸ਼ੀਨ ਨਹੀਂ ਲਾ ਦਿੰਦੇ, ਕੰਨਾਂ ਨੂੰ ਸੁਣਨ ਲੱਗ ਜਾਂਦਾ। ਉਹ ਤਾਂ ਮਸ਼ੀਨ ਲਾਈ ਹੋਈ ਹੈ, ਇਹਨੂੰ ਸੁਣਦਾ ਨਹੀਂ ਹੈਗਾ। ਸੁੱਤਾ ਪਿਆ ਨਾ, ਸੁਪਨੇ ਦੇਖਦੇ ਨੂੰ ਸੁਣਦਾ ਨਹੀਂ ਆ, ਕੰਨ ਤਾਂ ਲਾਇਆ। ਇਹ ਕੰਨ ਤੇ ਹੀ ਸੁਪਨੇ ਦੇ ਵਿੱਚ ਆਵਾਜ਼ ਚਲੀ ਜਾਂਦੀ ਹੈ। ਇਹ ਕੰਨ ਨੇ ਜਿਹੜਾ ਸੁਪਨੇ 'ਚ ਸੁਣਨ ਵਾਲਾ ਕੰਨ ਹੈ, ਇਸ ਕੰਨ ਤੇ ਹੀ ਜਾਗ ਪੈਂਦਾ। ਸੁਪਨਾ ਦੇਖਦਾ ਆਦਮੀ ਹਾਕ ਮਾਰਦੀ ਜਾਗ ਨਹੀਂ ਪੈਂਦਾ, ਸੁੱਤੇ ਪਏ ਨੂੰ ਛਾਲਦੀ ਜਾਗ ਨਹੀਂ ਪੈਂਦਾ। ਬੰਦਾ ਜਗਾਉਣ ਖਾਤਰ ਲਾਇਆ, ਜਾਂ ਜਾਗ ਜੂ ਨਾ ਫਿਰ ਇਸ ਕੰਨ ਦੀ ਲੋੜ ਨਹੀਂ ਹੈ। ਹਾਂ, ਫਿਰ ਉਹ ਬਾਣੀ ਵੀ ਬਿਨਾਂ ਕੰਨਾਂ ਤੋਂ ਸੁਣਨ ਵਾਲੀ ਹੈ ਨਾ। ਅਗਲੀ ਗੱਲ ਹੈ,
ਆਪੇ ਭਾਂਡੇ ਸਾਜਿਅਨੁ ਆਪੇ ਪੂਰਨ ਦੇ।
ਆਪੇ ਪੂਰਨ ਦੇ ਪੂਰਨਤਾ ਕੌਣ ਦੇ ਰਿਹਾ? ਪੇੜ ਛੋਟਾ ਜਿਹਾ ਉੱਥੇ ਹੀ ਸੁੱਕ ਜਵੇ, ਆਤਮਾ ਚਲੀ ਜਾਵੇ, ਉਹ ਪੂਰਨ ਕੌਣ ਹੁਕਮ ਕਰ ਦੋ ਉਹਨੂੰ? ਪੂਰਨ ਪੂਰਨ ਹੁਕਮ ਕਰ ਦੋ ਉਹਨੂੰ। ਜਿੰਨਾ ਚਿਰ ਆਤਮਾ ਵਿੱਚ ਨਹੀਂ ਪੂਰਨ ਨਹੀਂ ਹੋ ਸਕਦਾ, ਫਲ ਨਹੀਂ ਲੱਗ ਸਕਦਾ ਉਹਨੂੰ, ਫੁੱਲ ਨਹੀਂ ਲੱਗ ਸਕਦਾ ਉਹਨੂੰ। ਇਹੀ ਪੂਰਨਤਾ ਜੀਵੇ ਦੇ ਰਿਹਾ ਉਹਨੂੰ ਪੂਰਨਤਾ। ਆਪੇ ਭਾਂਡੇ ਭਾਂਡੇ ਨੂੰ ਪੂਰਨਤਾ ਦੀ ਗੱਲ ਹੈ ਹੁਣ ਇੱਥੇ ਸਿਰਫ। ਆਪੇ ਭਾਂਡੇ ਸਾਜੀਆਂ ਨਾ,
ਆਪੇ ਪੂਰਨ ਦੇ।
ਆਪੇ ਪੂਰਨਤਾ। ਜੀਵਾਂ ਨੇ ਆਪਣੇ ਆਪਣੇ ਸਰੀਰ ਆਪ ਬਣਾਏ ਨੇ ਸਾਰਿਆਂ ਨੇ, ਇਸ ਕਰਕੇ ਹੀ ਇਹ ਬ੍ਰਹਮਾ ਹੈ। ਕੇਤੇ ਬ੍ਰਹਮੇ ਘਾੜਤ ਘੜੀਐ ਰੂਪ ਰੰਗ ਕੇ ਵੇਸ।
ਰੂਪ ਰੰਗ ਕੇ ਵੇਸ।
ਆਪ ਬ੍ਰਹਮਾ, ਇਹਨੇ ਭਾਂਡਾ ਆਪਣਾ ਆਪ ਬਣਾਇਆ ਸਰੀਰ, ਰੂਪ ਰੰਗ ਨੇ ਆਪ ਘੜਿਆ ਆਪਣਾ।
ਸਾਰੇ ਬ੍ਰਹਮਾ ਹੋ ਗਏ।
ਇਕਨੀ ਦੁੱਧ ਸਮਾਈਐ ਇਕ ਚੁੱਲ੍ਹੇ ਰਹਿਣ ਚੜੇ।
ਇਹ ਜ਼ਰੂਰ ਗੱਲ ਹੈ। ਹੁਣ ਜਿਹੜੇ ਭਾਂਡੇ ਨੇ, ਕਿਸੇ ਦਾ ਦੁੱਧ ਹੈ, ਇੱਕ ਚੁੱਲ੍ਹੇ ਤੇ ਚੜਿਆ ਹੋਇਆ, ਉਹਨੇ ਚੁੱਲ੍ਹੇ ਤੇ ਚੜਿਆ ਹੋਇਆ, ਜਿਹਦੇ ਚ ਚਿੰਤਾ ਹੈ ਚੁੱਲ੍ਹੇ ਤੇ ਚੜਿਆ ਹੋਇਆ, ਕ੍ਰੋਧ ਪ੍ਰਧਾਨ ਹੈ ਜੀ ਚੁੱਲ੍ਹੇ ਤੇ ਚੜਿਆ ਹੋਇਆ, ਜਿਹਦੇ ਚ ਗਿਆਨ ਹੈ, ਤਤ ਗਿਆਨ ਹੈ, ਨਾਮ ਹੈ, ਉਹ ਭਾਈ ਦੁੱਧ ਪਿਆ ਹੋਇਆ ਬਸ। ਦੁੱਧ ਵਾਲਾ ਸਾਂਭ ਕੇ ਵੀ ਰੱਖਿਆ ਹੋਇਆ, ਢੱਕ ਕੇ ਰੱਖਦੇ ਹਾਂ। ਚੁੱਲ੍ਹੇ ਵਾਲੇ ਦੀ ਚੁੱਲ੍ਹੇ ਵਾਲੇ ਵੀ ਆਪਣੇ ਸੰਭਾਲ ਤਾਂ ਬਥੇਰੀ ਰੱਖਦੇ ਨੇ, ਵਿੱਚ ਕੀ ਹੈ, ਪਰ ਉਹ ਜਿਹੜੀ ਚੁੱਲ੍ਹੇ ਵਾਲੀ ਤਕਲੀਫ ਤਾਂ ਉਹਨੂੰ ਹੈ ਉਹ ਨਾ, ਅੱਗ ਤਾਂ ਥੱਲੇ ਜਲਦੀ ਹੈ ਨਾ। ਇੱਕ ਚੁੱਲ੍ਹੇ ਰਹਿਣ
ਚੜੇ। ਇਕ ਨਿਹਾਲੀ ਪੈ ਸਵਨ
ਚੁੱਲ੍ਹੇ ਰਹਿਣ ਚੜੇ, ਚੁੱਲ੍ਹੇ ਰਹਿਣ ਚੜਾਏ ਨਹੀਂ ਲਿਖਿਆ ਹੋਇਆ, ਬਸ ਇੱਥੇ ਫਰਕ ਆ। ਚੜਾਏ ਨਹੀਂ ਕਿਸੇ ਨੇ, ਚੜੇ ਆਪ ਨੇ। ਚੁੱਲ੍ਹੇ ਤੇ ਨਾ ਚੜਦੇ, ਕਿਸੇ ਨੇ ਕਿਹਾ ਸੀ ਚੜ ਜਾਓ। ਬਹੁਤ ਇੰਪੋਰਟੈਂਟ ਗੱਲ ਬਸ ਆਹੀ ਹੈ, ਚੁੱਲ੍ਹੇ ਰਹਿਣ ਚੜੇ, ਟੱਪ ਕੇ ਚੜ ਗਏ ਚੁੱਲ੍ਹੇ ਤੇ। ਜਿੰਨੇ ਬੜੇ ਬੜੇ ਅਹੁਦੇ ਵਾਲੇ ਨੇ ਸਭ ਚੁੱਲ੍ਹੇ ਤੇ ਚੜੇ ਨੇ, ਹੋਰ ਕੀ ਨੇ। ਹੰਕਾਰ ਚੁੱਲ੍ਹੇ ਤੇ ਚੜਾ ਕੇ ਰੱਖਦਾ, ਸਮਝਿਆ ਜੀ? ਕ੍ਰੋਧ ਚੁੱਲ੍ਹੇ ਤੇ ਚੜਾ ਕੇ ਰੱਖਦਾ, ਹਉਮੈ ਚੁੱਲ੍ਹੇ ਤੇ ਚੜਾ ਕੇ ਰੱਖਦੀ। ਨਾਮ ਨਾਲ ਵਿਰੋਧ ਜੋ ਹੈ ਹਉਮੈ ਦਾ। ਸਾਰੇ ਹੰਕਾਰੀ ਚੁੱਲ੍ਹੇ ਤੇ ਚੜੇ ਰਹਿੰਦੇ ਨੇ, ਆ ਜਾਣ ਕੇ ਚੜੇ ਨੇ, ਕਿਸੇ ਨੇ ਨਹੀਂ ਚੜਾਏ ਭਾਈ ਚੁੱਲ੍ਹੇ ਤੇ, ਤੁਸੀਂ ਆਪ ਚੜੇ ਹੋ। ਉਤਰ ਜਾਓ, ਨਾ ਚੜੋ, ਨਾ ਚੜੋ, ਚੁੱਲ੍ਹੇ ਰਹਿਣ।
ਚੜੇ।
ਹਾਂ,
ਇਕ ਨਿਹਾਲੀ ਪੈ ਸਵਨ ਇਕ ਉੱਪਰ ਰਹਿਣ ਖੜੇ।
ਇੱਕ ਨਿਹਾਲੀ ਗਦੈਲਿਆਂ ਤੇ ਪਏ ਨੇ, ਇੱਕ ਉਹਨਾਂ ਦੇ ਵਿਚਾਰੇ ਪਹਿਰਾ ਦਿੰਦੇ ਨੇ, ਪਹਿਰਾ ਦੇਣ ਵਾਲੇ ਨੇ। ਰਚਨਾ
ਤਿਨਾਂ ਸਵਾਰੇ ਨਾਨਕਾ ਜਿਨ ਕੋ ਨਦਰ ਕਰੇ।
ਇਹਨਾਂ ਚ ਸਵਾਰੇ ਕਿਹੜੇ ਜਾਂਦੇ ਨੇ? ਚੁੱਲ੍ਹੇ ਚੜੇ ਵੀ ਸਵਾਰੇ ਜਾ ਸਕਦੇ ਨੇ, ਇਹ ਨਹੀਂ ਵੀ ਉਹ ਸਵਾਰੇ ਨਹੀਂ ਜਾ ਸਕਦੇ, ਉਹ ਵੀ ਸ਼ਾਂਤੀ ਉਹਨਾਂ ਨੂੰ ਵੀ ਮਿਲ ਸਕਦੀ ਹੈ ਚੁੱਲ੍ਹੇ ਤੋਂ ਥੱਲੇ ਉਤਰ ਜਾਣ। ਨਿਹਾਲੀ ਤੇ ਸਵਣ ਵਾਲੇ ਵੀ ਸਵਾਰੇ ਜਾ ਸਕਦੇ ਨੇ, ਜਿਹੜੇ ਉੱਪਰ ਪਹਿਰਾ ਦਿੱਤੇ ਨੇ ਉਹ ਵੀ ਸਵਾਰੇ ਜਾ ਸਕਦੇ ਨੇ।
ਸੈਣ ਨਾਈ ਕੌਣ ਸੀ? ਸੈਣ ਨਾਈ ਉਹੀ ਸੀ ਨਾ, ਉਹ ਨਿਹਾਲੀ ਤੇ ਸੁੱਤਾ ਸੀ, ਉਹ ਉੱਪਰ ਖੜਾ ਸੀ, ਸੇਵਾ ਕਰਦਾ ਸੀ, ਸੇਵਾਦਾਰ ਸੀ ਨਾ। ਨਿਹਾਲੀ ਤੇ ਸੁੱਤਾ ਪਿਆ ਰਹਿ ਗਿਆ, ਉਹ ਸਵਾਰਿਆ ਗਿਆ। ਕੋਈ ਵੀ ਸਵਾਰਿਆ ਜਾ ਸਕਦਾ ਇਹਦੇ ਚ। ਇਹ ਨਹੀਂ ਹੈਗਾ ਇਹ ਰਾਜਾ ਹੈ, ਇਹਦਾ ਇਹ ਮੇਰਾ ਨਾਮ ਮੂਹਰੇ ਨੰਬਰ ਹੈ, ਮੈਂ ਪਿੱਛੇ ਹਾਂ। ਨਹੀਂ ਨਹੀਂ, ਸਵਾਰਿਆ ਕਿਸੇ ਵੀ ਪੋਜੀਸ਼ਨ 'ਚ ਕੋਈ ਵੀ ਜਾ ਸਕਦਾ।
ਜਿਨ ਕੋ ਨਦਰ ਕਰੇ।
ਹਾਂ, ਜਿਹਨੇ ਕਿਰਪਾ ਹੋ ਜਾਣੀ ਉਹ ਸਵਾਰਿਆ ਜਾਣਾ, ਜਿਹਨੇ ਭਾਣਾ ਮੰਨ ਲੈਣਾ ਸਵਾਰਿਆ ਜਾਣਾ। ਸੰਸਾਰੀ ਰਾਹ ਦੇ ਵਿੱਚ ਕੋਈ ਤਰੱਕੀ ਤੇ ਹੈ, ਕੋਈ ਕਿਵੇਂ ਹੈ, ਕੋਈ ਕਿਵੇਂ, ਕੋਈ ਮਤਲਬ ਨਹੀਂ ਇਹਦੇ ਨਾਲ। ਆਪਣਾ ਹੰਕਾਰ ਕਿਹਨੇ ਮਾਰ ਲਿਆ, ਕਿਹਨੇ ਭਾਣਾ ਮੰਨ ਲਿਆ, ਬਸ ਜਿੱਥੇ ਖੜਾ ਉੱਥੇ ਹੀ ਸਿਮਰ ਜਾਣਾ ਉਹਨੇ। ਗਰੀਬ ਹੈ ਕੋਈ ਅਮੀਰ ਹੈ, ਅਮੀਰ ਹੋ ਕੇ ਨਹੀਂ ਸਿਮਰਨਾ, ਨਾ ਅਮੀਰ ਤੋਂ ਗਰੀਬ ਹੋ ਕੇ ਸਿਮਰਨਾ। ਉਹ ਰਾਜੇ ਪੀਪੇ ਨੂੰ ਕਹਿੰਦਾ ਸਭ ਕੁਝ ਦਾਨ ਕਰਕੇ ਆ ਮੈਨੂੰ, ਮੈਨੂੰ ਤਾਂ ਮਿਲੀ ਤੂੰ, ਕੋਈ ਲੋੜ ਨਹੀਂ ਹੈ। ਮਨ ਤੋਂ ਤਿਆਗ ਦੇ, ਮਾਇਆ ਤਾਂ ਮਨ ਤੋਂ ਤਿਆਗਣੀ ਹੁੰਦੀ ਹੈ। ਜੇ ਜੰਗਲੇ ਸਮਝ ਲਿਆ ਮਹਿਲਾਂ ਨੂੰ, ਚਲੋ ਤਿਆਗਿਆ ਗਿਆ। ਹਾਂ।